ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਔਖਾ ਹੋ ਗਿਆ ਨਸ਼ੇ ਹਥਿਆਰੇ ਤੋਂ।
ਪਿੱਛੇ
ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ।
ਦੁਬਾਰਾ ਦੁਬਾਰਾ ਦੁਬਾਰਾ।
ਚੱਲ ਵਾ ਚੱਲ ਵਾ ਜਾਣਾ ਕਹਿੰਦਾ ਆ ਜਾਣਾ।
ਚੱਲ ਬਾਹਰ ਯਾਰ। ਰੌਲਾ ਨਹੀਂ ਭਲਵਾਨ।
ਕਹਿੰਦਾ ਬੰਦਾ ਬਹੁਤ ਘੈਂਟ ਹੈਗਾ ਸਾਡਾ, ਬਹੁਤ ਘੈਂਟ ਬੰਦਾ ਯਾਰ।
ਭਾਜੀ ਕੈਨੇਡਾ ਚੱਲਾ ਆ।
ਚੰਗਾ ਮੇਰੀ ਜਾਨ, ਓਕੇ।
ਓਕੇ ਭਾਜੀ।
ਟੂ ਭਾਜੀ, ਟੀਟੂ ਭਾਜੀ।
ਮੁਰਦਾਬਾਦ। ਓਏ ਧਿਆਨ ਨਾਲ ਬਟੂਆ ਨਾ ਕੱਢ ਲਈ।
ਹੋਰ ਜੀ, ਬਚ ਕੇ ਬਾਕੀ ਨਿਕਲ ਗਰੰਟੀ ਕੀ। ਪਰਿਵਾਰ ਕਿੱਦਾਂ, ਠੀਕ ਠਾਕ ਹੈ? ਹੋਰ ਉਸਤਾਦ ਜੀ? ਬਹੁਤ ਵਧੀਆ ਜੀ, ਜੀਂਦੇ ਵਸਦੇ ਰਹੋ। ਕਿੱਦਾਂ, ਠੀਕ ਠਾਕ ਹੈ? ਹਾਂ ਵਧੀਆ ਜੀ। ਆ ਜਾਓ ਜੀ, ਆ ਜਾਓ।
ਮੇਰੀ ਜਾਨ ਉਹਦੀ ਸਰ।
ਐਦਾਂ ਕਰ, ਪੈਰ ਦਾ ਗੂਠਾ ਵੀ ਮੂੰਹ ਚ ਪਾ
ਮਿਹਰਬਾਨੀ, ਸ਼ੁਕਰੀਆ।
ਸਰ।
ਲਾ।
ਤੂੰ ਅੱਗ ਨਾ ਲਾ ਦੇ, ਅੱਗੇ ਬਹੁਤ ਗਰਮੀ ਐ, ਇੱਧਰ ਨੂੰ ਆ ਜਾ।
ਗੋਲੇ।
ਨੀਟੂ ਭਾਜੀ, ਤੀਸਰੀ ਵਾਰੀ ਖਾਣ ਲੱਗ ਪਿਆ ਪਕੌੜੇ।
ਮੈਂ ਤਾਂ ਕਿਹਾ ਨੀਟੂ ਭਾਜੀ ਨੂੰ, ਭਾਜੀ ਭਾਂਡੇ ਦਾ ਮੂੰਹ ਖੁੱਲਾ, ਕੁੱਤੇ ਨੂੰ ਸ਼ਰਮ ਆਉਣੀ ਚਾਹੀਦੀ, ਇਹਨੂੰ ਹੈ ਹੀ ਨਹੀਂ।
ਨੀਟੂ ਭਾਜੀ, ਐਤਕੀ ਕਿੱਧਰੋਂ ਟਿਕਟ ਮਿਲਣੀ ਸਾਨੂੰ?
ਰੱਬ ਵੱਲੋਂ,
ਰੱਬ ਵੱਲੋਂ ਕਹਿੰਦੇ।
ਰੱਬ ਵੱਲੋਂ।
ਨੰਬਰ ਲਗਾ। ਮਿੰਟ, ਦੋ ਮਿੰਟ, ਚੱਲ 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 ਚੱਲ, ਰੁਕ ਜਾ ਰੁਕ ਜਾ। ਬੱਸ ਵਾਲਿਓ, ਜੇਬਾਂ ਬਚਾ ਕੇ। ਨੀਟੂ ਸ਼ਟਰਾਂ ਵਾਲਾ ਆ ਗਿਆ,
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਆ ਗਿਆ, ਆ ਗਿਆ ਨੀਟੂ ਸ਼ਟਰਾਂ ਵਾਲਾ ਆ ਗਿਆ ਕਹਿੰਦੇ।
ਲੋਕਤੰਤਰ ਦਾ ਚਹੇਤਾ ਨੀਟੂ ਭਾਜੀ ਆ ਗਏ ਨੇ ਸਾਡੇ ਵਿੱਚ ਘਰ। ਅੱਜ ਓਪਨਿੰਗ ਸੈਰਾਮਨੀ ਤੇ ਸਾਡੇ ਨਾਲ ਚੱਲੇ ਨੇ। ਟੋਪੀ ਇਹਨੇ ਜਾਦੂ ਕਰਨ ਵਾਲੀ ਪਾਈ ਆ ਤੇ ਕੰਮ ਇਹਦੇ ਨੇਤਾ ਵਾਲੇ ਆ ਜੀ।
ਕਿਹੜੀ ਟੋਪੀ ਕਿਹੜੀ ਆ?
ਇਹਨੇ ਜਾਦੂ ਕਰਨ ਵਾਲੀ ਪਾਈ ਆ।
ਬੜੀ ਮੁਸ਼ਕਲ ਲੱਭਾ ਜੀ।
ਆ ਜਾਓ ਭਾਜੀ, ਬਹਿ ਜਾਓ ਜੀ, ਚੱਲੀਏ ਫੇ।
ਆਈ ਡਰਦੇ ਮਾਰੇ ਨੇ।
ਕਾਹਤੇ?
ਮੈਂ ਕਿਹਾ ਯਾਰ ਕਿਤੇ ਰਸਤੋਂ ਰਸਤੇ 'ਚ ਡੇਗੀ ਨਾ ਹੋਵੇ।
ਕਿਹੜੀ ਕਰੀਮ ਦਾ ਬੇੜਾ ਗਰਕ ਕਰਨਾ, ਬੰਦ ਕਰਾਉਣੀ ਤੁਸੀਂ ਕੰਪਨੀ।
ਇਹ ਨੀਟੂ ਭਾਜੀ ਸਾਡੇ ਜਿਹੜੇ ਕਿ ਇਸ ਟਾਈਮ ਦੋ ਹਜ਼ਾਰ ਚੌਵੀ ਚ ਇਲੈਕਸ਼ਨ ਹੋ ਰਹੇ ਆ, ਲੋਕਤੰਤਰ ਦੀ ਸੇਵਾ ਕਰਨ ਲਈ ਮੋਹਰੇ ਉੱਘੇ ਨੌਜਵਾਨ ਮੋਹਰੇ ਆਏ ਨੇ।
ਸਾਰਾ ਲਵਲੀ।
ਨੌਜਵਾਨ ਦਿਲਾਂ ਦੀ ਧੜਕਣ।
ਜਨਾਂ ਦੀ ਧੜਕਣ, ਆਣ ਬਾਣ ਸ਼ਾਨ। ਤੁਹਾਨੂੰ ਵਿਚਾਰ ਦਿਓ ਥੋੜੇ ਜਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਆਉਣ ਵਾਲੇ ਇਲੈਕਸ਼ਨ?
ਮੈਂ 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 ਨਵਾਂ ਕੈਂਡੀਡੇਟ ਹਾਂ ਜੀ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓਗੇ ਤੁਸੀਂ ਅੱਗੇ ਲੈ ਕੇ ਆਓ, ਤੇ ਜੇ ਪਿੱਛੇ ਕਰਤਾ ਫਿਰ ਤੇ ਬੜੀ ਮੁਸ਼ਕਲ ਗੱਲ ਹੈ ਯਾਰ।
ਨਹੀਂ, ਐਤਕੀ ਭਾਜੀ ਹੋਣੀ ਜਿਹੜੀਆਂ ਕਿਹੜੀਆਂ ਭਾਜੀ ਇਲੈਕਸ਼ਨ ਹੈ ਜਿਹਦੇ ਚ ਤੁਹਾਨੂੰ ਪੰਜ ਹਜ਼ਾਰ ਵੋਟ ਹੋਈ?
ਐਮਪੀ ਦੇ,
ਐਮਪੀ ਦੀਆਂ ਨਹੀਂ, ਐਮਪੀ
ਐਮਪੀ ਦੀਆਂ
ਐਮਪੀ ਦੇ, ਐਮਪੀ ਐਮਪੀ ਦੇ।
ਐਮਪੀ ਦੀਆਂ ਭਾਜੀ ਹੋਣੀ ਬਹੁਤ, ਯਾਨੀ ਕਿ ਭਾਜੀ ਉਹ ਚ ਤੁਹਾਡੀ ਯਾਨੀ ਕਿ ਇਨਕਰੀਜ਼ ਹੋਇਆ ਥੋੜਾ ਜਿਹਾ, ਵੋਟਾਂ ਵਧੀਆ ਹਨਾ
ਸੀਗੀਆਂ ਪੰਜ ਹਜ਼ਾਰ ਕਿੰਨੇ ਨੜਿਨਵੇਂ।
ਹਾਂ ਭਾਜੀ ਵਧੀਆ।
ਹਨਾ। ਆ ਕਿਹੜੀ ਤੁਸੀਂ ਲਾਉਣ ਦੇ ਭਾਜੀ ਦਿਖਾਓ, ਆ ਕਿਹੜੀ ਹੈ ਭਾਜੀ?
ਹਵਾ ਹਵਾ ਭਰਦੀ ਹੈ ਭਾਜੀ, ਤੇ ਫੈਰਨ ਲਵਲੀ ਹੈ।
ਇਹ ਭਾਜੀ ਹੋਣੀ ਫੇਅਰ ਐਂਡ ਲਵਲੀ ਲਾਉਣ ਦੇ ਆ।
ਕੰਪਨੀ ਬੰਦ ਹੋਈ ਲੋ ਹੁਣ।
ਕੰਪਨੀ ਬੰਦ ਹੋਈ ਲਓ। ਭਾਜੀ ਹੋਣੀ ਜਦੋਂ ਏਦਾਂ ਹੱਥ ਮਲਿਆ ਤੇ ਵਿੱਚੋਂ ਫੀਮ ਨਿਕਲੀ।
ਹੋ ਲੈ ਚੱਕੋ ਜੀ, ਲਾਤੀਆਂ ਕਰੀਮਾਂ, ਅੱਜ ਨਹੀਂ ਮੰਨਦਾ।
ਭਾਜੀ, ਓ ਲੋ।
ਆ ਗਈਆਂ ਹੁਣ ਕਰੀਮਾਂ।
ਭਾਜੀ, ਤੇ ਕਿੱਦਾਂ ਸਿਕਿਉਰਿਟੀ ਮਿਲ ਰਹੀ ਤੁਹਾਨੂੰ ਕਿ ਨਹੀਂ?
ਹਾਂਜੀ ਭਾਜੀ, ਤੇਰੇ ਸ਼ਹਿਰ ਦੀ ਕਰੀਮ।
ਸਿਕਿਉਰਿਟੀ ਤੋਂ ਕਿ ਆਪ ਤਾਂ ਭੁੱਖੇ ਮਰਦੇ, ਉਹਨਾਂ ਨੂੰ ਵੀ ਮਾਰਨਾ।
ਨੀਟੂ ਭਾਜੀ,
ਆਪਾਂ ਏਦਾਂ ਕਰਾਂਗੇ।
ਨਹੀਂ, ਇਹ ਕਰ ਇੱਕ ਤੁਹਾਨੂੰ ਵੋਟਾਂ ਦੀ ਗੱਲ ਦੱਸਦਾ, ਨੀਟੂ ਭਾਜੀ ਨੇ ਸਿਕਿਉਰਿਟੀ ਤਾਂ ਲਈ ਸੀ ਪਿਛਲੀ ਵਾਰੀ, ਉਹ ਸਕੂਟਰ ਤੇ ਲੱਦੀ ਫਿਰੇ ਨਾਲ।
ਜਿੰਨੀ ਸਿਕਿਉਰਿਟੀ
ਉਹ ਵੀ ਕਹਿੰਦਾ ਕਹਿੰਦਾ ਤੂੰ ਇਲੈਕਸ਼ਨ ਕਿਉਂ ਲੜਦਾ? ਪਰ ਕੀ ਕਰੀਏ, ਗਰੀਬ ਬੰਦਾ ਵਾ ਯਾਰ, ਗਰੀਬ ਬੰਦੇ ਨੂੰ ਲਾਤਾਂ ਦੇ ਨਾਲ ਲੜਨਾ ਪੈਂਦਾ।
ਤੁਸੀਂ ਸਾਰੇ ਜਾਣੇ ਵੋਟਾਂ ਪਾਓ, ਜਿਤਾਓ।
ਨਹੀਂ, ਉਹ ਨਹੀਂ ਭਾਜੀ, ਇਹ ਮੇਨ ਤੁਹਾਡਾ ਕਾਰਨ ਕੀ ਆ ਵੋਟਾਂ ਦੇ ਵਿੱਚ?
ਸਭ ਤੋਂ ਪਹਿਲਾਂ ਨਹੀਂ, ਜਦੋਂ ਭਾਜੀ ਐਮਪੀ ਬਣ ਗਏ ਤੁਸੀਂ, ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਨਾਲ ਗੋਲੇ ਤੇ ਪਰਚਾ ਕਰਾਉਣਾ, ਕਹਿਣਾ ਬਹੁਤ ਕੁੱਤੇ ਖਾਣੀ ਕਰਦਾ ਹਨਾ।
ਇਹ ਦੱਸੋ। ਭਾਜੀ ਨੇ
ਕਰਾਉਣਾ।
ਕਹਿਣਾ ਬੇੜਾ ਗਰਕ ਕੀਤਾ ਪਿਆ ਮੇਰਾ, ਕਹਿਣਾ।
ਮੈਂ ਸਾਰੀਆਂ ਵੋਟਾਂ ਹਿੱਲ ਗਈਆਂ ਯਾਰ ਮੇਰੀਆਂ, ਮੈਂ ਸਪੋਰਟਾਂ ਤੇ ਵੋਟਾਂ ਦੋਨੇ ਹਿੱਲ ਗਈਆਂ।
ਤੁਹਾਡੀ ਉਹ ਕਿੱਦਾਂ?
ਉਹ ਕਹਿੰਦੇ ਗੋਲੇ ਨੇ ਤੇਰੀ ਇੰਨੀ ਬੇਇੱਜ਼ਤੀ ਕੀਤੀ, ਤੂੰ ਬੁਰੀ ਵਿਛਾ ਕੇ ਸਾਲਿਆ ਪੁੰਜੇ ਬਹਿੰਦਾ, ਤੈਨੂੰ ਅਸੀਂ ਸੌ ਸੌ ਡਾਲਰ ਦੇ ਦੇਣਾ ਸੀਗਾ।
ਨਹੀਂ ਭਾਜੀ, ਪਤਾ ਕੀ ਚੱਕਰ, ਹੁਣ ਐਤਕੀ ਵੋਟਾਂ ਤੁਹਾਡੀਆਂ ਅਸੀਂ ਜਾਣਾ ਤੁਹਾਡੇ ਨਾਲ ਮੰਗਣ, ਢੋਲ ਕਰਾ ਕੇ।
ਮੈਂ ਤੁਹਾਨੂੰ ਕਿਹਾ ਇਹ ਛੇ ਸੱਤ ਲੱਖ ਇਹਦਾ ਫੋਲੋਵਰ ਆ, ਠੀਕ ਹੈ, ਛੇ ਸੱਤ ਲੱਖ ਮੇਰਾ ਬੁੱਧੂ ਦਾ ਹੈਗਾ, ਤਿੰਨ ਚਾਰ ਲੱਖ।
ਮੈਂ ਕਿਹਾ
ਤੇ ਮੈਂ ਕਿਹਾ ਭਾਜੀ ਉਹ ਵੋਟਾਂ ਹੀ ਆ ਸਾਰੀਆਂ।
ਅੱਜ ਆਪਾਂ ਕਰੀਮਾਂ ਕ- ਸ਼ਹਿਰ ਦੀਆਂ ਸਾਰੀਆਂ ਕਰੀਮਾਂ ਲਾ ਲੈਣੀਆਂ ਮੂੰਹ ਨੂੰ। ਉਹ ਮਤਲਬ ਸਾਰੇ ਸ਼ਹਿਰ ਦੀ ਕਰੀਮਾਂ ਇਕੱਠੀਆਂ ਕਰ
ਝੂਠ ਕਾ ਤੋਂ ਮਤਲਬ
ਸੋਹਣਾ ਫੇਮ ਨਹੀਂ ਲੱਗਦਾ।
ਤੇ ਕੀ ਕਰੀਏ ਯਾਰ, ਹੁਣ ਤਵੇ ਨੂੰ ਜਿੱਦਾਂ ਮਰਜ਼ੀ ਰਗੜ, ਤਵੇ ਨੂੰ ਜਿੱਦਾਂ ਮਰਜ਼ੀ ਰਗੜ, ਤਵਾ ਕਾਲਾ ਹੀ ਰਹਿਣਾ, ਉਹ ਗੱਲ ਆ ਸਾਡਾ।
ਨਹੀਂ, ਅਸੀਂ ਜਦੋਂ ਕਹਾਂ ਇਹ ਨੀਟੂ ਭਾਜੀ, ਜਿਹੜੀਆਂ ਜਿਹੜਾ ਸਾਡੇ ਫੋਲੋਵਰ ਆ ਤੁਹਾਨੂੰ ਤੁਹਾਡਾ ਜਦੋਂ ਐਮਪੀ ਬਣ ਗਏ ਤੁਸੀਂ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕੰਮ ਕਰਨਾ ਆ, ਅਵਾਰੇ ਕੁੱਤਿਆਂ ਕੁੱਤਿਆਂ ਨੂੰ ਨਿੱਕਰਾਂ ਪਵਾਉਣੀਆਂ ਤੁਸੀਂ ਜਦੋਂ ਐਮਪੀ ਬਣ ਗਏ।
ਦੇਖਦੇ ਆ। ਸਾਡਾ ਕੰਮ ਪਹਿਲਾਂ ਇਹ ਆ ਜੀ, ਤੁਹਾਨੂੰ ਫੜ ਕੇ ਨਲਾਉਣਾ।
ਤੇ ਮੇਰਾ ਕੰਮ ਆ ਤੁਹਾਡੇ ਗਿੱਟਿਆਂ ਤੇ ਕੂਚਾ ਫੇਰਨਾ।
ਹੋਰ ਗੱਡੀ ਕਿੱਥੇ ਲਾਈ ਐ ਨੀਟੂ ਭਾਜੀ? ਆਹ ਦੇ ਇੱਥੇ ਲਾ
ਭਾਜੀ ਆਹ ਦੁਕਾਨ ਹੈ ਆਪਣੇ ਭਾਜੀ ਹੋਣਾ ਦੀ, ਆਹ ਸਾਹਮਣੇ ਖੁੱਲੀ ਡੈਵਲ ਕਲੈਕਸ਼ਨ, ਤੇ ਇੱਥੇ ਖਾਨ ਭਾਜੀ ਆ ਰਹੇ ਆ ਤੇ ਤੁਹਾਡਾ ਗਾਣਾ ਅਸੀਂ ਗਾਉਣਾ ਆ, ਕਿੱਥੋਂ ਗੰਦੀ ਗੰਦੀ ਆਉਂਦੀ ਹੈ ਆਵਾਜ਼, ਨੀਟੂ ਉੱਥੇ ਨਹਾਉਂਦਾ ਹੋਵੇਗਾ।
ਨੀਟੂ ਭਾਜੀ, ਨੀਟੂ ਭਾਜੀ, ਨੀਟੂ ਭਾਜੀ ਮੁਰਦਾਬਾਦ, ਮੁਰਦਾਬਾਦ, ਨੀਟੂ ਭਾਜੀ ਮੁਰਦਾਬਾਦ।
ਆ ਆ
ਆ ਭਾਜੀ ਆਪਣੇ ਡੈਵਲ ਭਾਜੀ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ। ਇਧਰ ਨੀਟੂ ਭਾਜੀ ਆ ਗਿਆ ਇਧਰ। ਸਤਿ ਸ੍ਰੀ ਅਕਾਲ ਭਾਜੀ, ਆ ਜਾਓ, ਆ ਜਾਓ ਭਾਜੀ, ਬਹੁਤ ਬਹੁਤ ਮੁਬਾਰਕਾਂ ਭਾਜੀ। ਇਧਰ ਡੈਵਲ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ। ਫਗਵਾੜੇ ਖੋਲ ਲਿਆ ਜੀ ਸ਼ੋਰੂਮ ਡੈਵਲ ਕਲੈਕਸ਼ਨ ਵਾਲਿਆਂ ਨੇ ਕਹਿੰਦੇ ਨਵਾਂ। ਸਤਿ ਸ਼੍ਰੀ ਅਕਾਲ ਭਾਜੀ। ਕਦਾਂ ਭਲਵਾਨ, ਕਦਾਂ ਸੈੱਟ ਆ? ਖਾਦਾ ਪੀਤਾ ਕੁਛ?
ਨੀਟੂ ਭਾਜੀ ਕਰੀਮ ਆ ਦੇ ਐਦਾਂ ਐਦਾਂ ਕਰੀਮ ਮਲੀ, ਗਿੱਦ ਬਾਹਰ ਆ ਗਈ।
ਨਹੀਂ। ਆ ਗਏ। ਇਧਰ।
ਉਹ ਗੋਲੇ ਭਾਈ ਵਾਸਤੇ ਆਈ ਸੀਗੀ, ਉਹ ਗੋਲੇ ਭਾਈ ਦੇ ਮੂੰਹ ਨੂੰ ਲੈਣੀ ਸੀਗੀ।
ਆ ਨੀਟੂ ਭਾਜੀ, ਇੱਧਰ ਕੇਕ ਆ ਗਿਆ, ਕਟਾਓ ਪਹਿਲਾਂ ਭਾਜੀ ਹੁਣਾਂ ਤੋਂ।
ਇਹ ਭਾਜੀ ਇਹਨਾਂ ਨੇ ਗੋਹਾ ਪੱਥੋ ਪਹਿਲੂ।
ਇਹ ਗੋਲੇ ਨੂੰ ਖਾਣਾ ਗੋਹਾ।
ਓਏ ਫੜਾ ਰੁਮਾਲ ਫੜਾ ਪਹਿਲੂ, ਤੇਰੀ ਮੈਂ ਗਿੱਧ ਕੱਢਾਂ।
ਆ ਜੁੱਤੀ ਦੇਖ ਲਾ, ਇਹ ਨਵੀਂ ਹੈ।
ਤੂੰ ਲੋਕ ਤੂੰ ਲੋਕਾਂ ਨੂੰ ਗਰੀਬੀ ਚੋਂ ਕੀ ਕੱਢਣਾ, ਗਿੱਧ ਤਾਂ ਤੇਰੇ ਤੋਂ ਨਿਕਲ ਨਹੀਂ ਡਈ।
ਮੰਮਾ ਤੇਰਾ ਮੂੰਹ ਹੀ ਗੇਦ ਵਰਗਾ ਬੰਦਾ ਹੁਣੀ ਫੜਿਆ ਆਪਾਂ।
ਡੈਵਲ ਭਾਜੀ, ਨੀਟੂ ਭਾਜੀ ਚੱਲਾ ਦੁਕਾਨ ਦੇ ਅੰਦਰ।
ਗੱਲੇ ਗੱਲੇ ਦੇ ਕੋਲ ਦੋ ਬੰਦੇ ਜ਼ਰੂਰ ਰੱਖਿਓ, ਗੱਲੇ ਦੇ ਕੋਲ ਦੋ ਬੰਦੇ ਜ਼ਰੂਰ ਰੱਖਿਓ।
ਕਦਾਂ ਅੰਦਰ ਚੱਲਾ ਡੈਵਲ ਭਾਜੀ।
ਚਲੋ ਚਲੋ ਚਲੋ।
ਅੰਦਰ ਚੱਲਾ, ਅੰਦਰ ਚੱਲਾ। ਉਹ ਭਾਜੀ ਟੋਪੀ ਲਾ, ਜੂਆਂ ਨੂੰ ਸਾਹ ਆਉਂਦੇ।
ਇਹਦਾ ਨੀਟੂ ਭਾਜੀ ਅੱਜ ਗਾਣਾ ਸੁਣਾਉਣਗੇ ਖਾਨ ਭਾਜੀ ਹੁਣਾਂ ਦਾ। ਚਲੋ ਭਾਜੀ,
ਕੱਲੇ ਰਹਿ ਗਿਆ ਸੀ ਸੱਜਣਾ ਵੇ, ਕੋਈ ਗਲ ਨਾਲ ਲਾਉਂਦਾ ਨਹੀਂ।
ਪਹਿਲਾਂ ਨਹਾ ਲਿਆ ਕਰੋ, ਗਾਣਾ ਲਾ ਵੀ ਲਾਉਣ ਲੱਗ ਪੈਣਾ ਲੋਕਾਂ ਨੇ।
ਗੋਲਾ ਗੋਲੇ ਗੋਲੇ ਇਹ ਉਂਗਲ ਨਹੀਂ ਹੈਗੀ।
ਚੱਕੋ ਭਾਜੀ, ਕੋਕ ਨਹੀਂ, ਦੁੱਧ ਲਿਆਓ, ਉਹ ਤੁਹਾਨੂੰ ਜਾਂਦਾ ਦਿਖਾਉਂਦੇ ਆ ਅੰਤੜੀਆਂ
ਚੱਕੋ ਚੱਕੋ।
ਏਦਾਂ ਕਰੋ, ਆ ਜੱਗ ਚ ਪਾ ਕੇ ਲਿਆ ਯਾਰ।
ਚ ਕਹਿੰਦੇ।
ਬੁੱਧੂ ਦਾ ਕੀ ਬਣਨਾ ਇਹਨਾਂ, ਬੁੱਧੂ ਦਾ ਕੀ ਬਣਨਾ ਇਹਨਾਂ?
ਆ ਗੋਲੇ ਨੂੰ ਨਵਾਉਣਾ ਵਾ ਅੱਜ, ਗੋਲੇ ਨੂੰ ਨਵਾਉਣਾ, ਜੱਗ 'ਚ ਪਾ ਕੇ ਲਿਆਓ।
ਚੱਕੋ ਭਾਜੀ, ਨੀਟੂ ਭਾਜੀ ਚੱਕੋ।
ਬੁੱਧੂ, ਉਹਨਾਂ ਟਾਈਮ ਅੱਜ ਹਟੇ ਨਾ ਜਿੰਨਾ ਟਾਈਮ ਤੇਰਾ ਮੂੰਹ ਨਾ ਦੁਖਣੋਂ ਹਟੇ, ਪਕੌੜੇ ਖਾਏ ਹੀ ਆਏ। ਭਲਵਾਨ ਜੀ,
ਇਹਨਾਂ ਹਲਵਾਈ ਨੂੰ ਅਟੈਕ ਹੋ ਜਵੇ ਬਾਜੂ ਕਿ ਬੁੱਧੂ ਪਕੌੜੇ ਇਹਨੇ ਖਾ ਗਿਆ ਵਾ ਅੱਜ।
ਹਾਂ ਪਹਿਲਵਾਨ ਜੀ, ਕਦਾਂ ਭਰਾ ਵੀਡੀਓ ਬਣਾਉਂਦੇ ਆ। ਨੀਟੂ ਭਾਜੀ ਦੱਸੋ ਮਾੜਾ ਜਿਹਾ ਵਿਚਾਰ ਦਿਓ ਆਪਣਾ, ਇਲੈਕਸ਼ਨਾਂ ਬਾਰੇ ਵਿਚਾਰ
ਨੀਟੂ ਭਾਜੀ ਦੱਸਿਆ ਜਾਵੇ।
ਦੇਖੋ, ਇਲੈਕਸ਼ਨ ਸਾਰੇ ਮੇਰਾ ਸਾਥ ਦਿਓ, ਤੁਸੀਂ ਸਾਰੇ ਮੇਰਾ ਸਾਥ ਦਿਓ ਤੇ ਮੈਂ ਤੁਹਾਡਾ ਸਾਥ
ਦਿਓ। ਉੱਚੀ
ਉੱਚੀ ਭੈਣ ਜਦੋਂ ਮਕਾਣੇ ਆਇਆ।
ਦਊਂਗਾ, ਤੁਹਾਡਾ ਮੈਂ ਸਾਥ ਦਊਂਗਾ, ਠੀਕ ਹੈ?
ਉੱਚੀ।
ਤੇ ਬਾਕੀ ਬਸ਼ਰਮ ਬੜੇ ਵੇਖੇ, ਪਰ ਇਹਦੇ ਵਰਗਾ ਬਸ਼ਰਮ ਬੰਦਾ ਮੈਂ ਗੋਲੇ ਵਰਗਾ ਪਹਿਲੀ ਵਾਰ ਦੇਖਣ ਡਿਆ।
ਨਹੀਂ ਨੀਟੂ ਭਾਜੀ ਚਲੋ, ਨਹੀਂ ਨੀਟੂ ਭਾਜੀ ਦੱਸੋ।
ਜੁੱਤੀਆਂ ਖਾ ਕੇ ਫਿਰ ਵੀ ਵਿਚਾਰਾ ਕੁਰਸੀ ਤੇ ਬੈਠਾ। ਇੱਜ਼ਤ ਆ ਫਿਰ ਵੀ ਇੱਜ਼ਤ ਤੇ ਸ਼ਹਿਰ ਦੇ ਵਿੱਚ ਜਿਹਦੀ ਜ਼ਿਆਦਾ ਇੱਜ਼ਤ ਆ ਦਾ ਨਾਂ ਗੋਲਾ ਹੀ ਹੈ। ਪਵਾਰ ਭਾਈ ਤੇ ਰੱਬ ਵਰਗੇ ਬੰਦੇ ਆ। ਇਹ ਚੋਰ ਪਤਾ ਨਹੀਂ ਕਿੱਥੋਂ ਫੜ ਲਿਆਂਦਾ ਵਾ।
ਇਹ ਨਾਲ ਸਾਧ ਦਾ ਵੀ ਦੱਸ ਦਿਆ।
ਨਹੀਂ, ਆ ਭਲਵਾਨ ਸਾਡੇ ਲਾਗੇ ਆ, ਬਹੁਤੀ ਗੱਲ ਕਰੋ, ਗੋਲਾ ਖਾ ਜਾ, ਗੋਲਾ ਮਿੱਠਾ ਪੁਰੀਆ ਖਾ ਜਾ, ਅੱਜ ਦੇਖੀ ਜਾਊਗੀ, ਤੇਰਾ ਨਾਮ ਹੋਊਗਾ ਇਸ ਦੁਨੀਆ ਪੂਰਾ।
ਆ ਭਾਜੀ ਭਾਜੀ ਦੱਸੋ, ਉਹਨੇ ਇਲੈਕਸ਼ਨਾਂ ਦੇ ਜਿੱਦਾਂ ਉਹਨਾਂ ਨੇ ਜਿੱਦਾਂ ਕਿਹੜੀਆਂ ਉਹਨੇ ਕੇਜਰੀਵਾਲ ਨੇ ਕਿਹੜੀਆਂ ਕੱਢੀਆਂ ਸੀ ਸੇਵਾਵਾਂ?
ਕਦਾਂ ਕਿਹੜੀਆਂ ਨਹੀਂ, ਉਹਨੂੰ ਛੱਡ। ਪੰਜ ਹਜ਼ਾਰ ਵੋਟ ਪਈ ਭਾਜੀ ਨੂੰ। ਅਗਲੀ ਵਾਰੀ ਭਾਜੀ ਕਿੰਨਾ ਟੀਚਾ ਆ ਤੁਹਾਡਾ?
ਭਾਜੀ ਪੰਜ ਲੱਖ ਦਾ ਪੂਰਾ ਟੈਨਸ਼ਨ ਆਪਣੇ ਕੋਲ, ਪੰਜ ਲੱਖ ਦੇ ਉੱਤੇ ਟੈਨਸ਼ਨ ਹੈਗੀ ਹੈ।
ਪੰਜ ਲੱਖ ਪਊਗੀ ਵੋਟ।
ਭਾਜੀ ਤੁਹਾਡਾ ਉਹ ਕੀ ਹੈ, ਜਾਣੀ ਕਿ ਆਪਣਾ ਚੋਣ ਨਿਸ਼ਾਨ ਕਿਹੜਾ ਹੋਊਗਾ?
ਮੈਂ ਤੁਹਾਨੂੰ ਕਹਿੰਦਾ, ਤੁਸੀਂ ਫੜ ਕੇ ਕੀ ਲੈਣਾ?
ਟੈਂਪੂ ਟੈਂਪੂ ਸੀਗਾ। ਨੀਟੂ ਭਾਜੀ ਕਿੱਥੇ ਆ? ਨੀਟੂ ਭਾਜੀ ਆ ਜਾਓ, ਆ ਜਾਓ।
ਨੀਟੂ ਭਾਜੀ ਪਹਿਲੂ ਆ ਖਵਾਈ ਆ ਆ ਇੱਧਰ ਭਾਜੀ, ਇੱਧਰ
ਗੋਲੇ ਹੁਸ਼, ਗੋਲੇ ਹੁਸ਼, ਗੋਲੇ
ਇੱਧਰ ਨੂੰ ਕਰੀ ਭਾਜੀ।
ਇੱਧਰ ਭਾਜੀ, ਪਹਿਲੂ ਆ, ਪਹਿਲੂ ਚੱਟੋ ਆ ਪਲੇਟਾਂ ਚੱਟੋ ਭਾਜੀ,
ਗੋਲਾ ਹੁਸ਼ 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 ਹੁਸ਼, ਗੋਲਾ ਹੁਸ਼,
ਫੇ
ਉਹ
ਗੋਲੇ ਹੁਸ਼।
ਮਾਂਜ ਕੇ ਆ ਜਾਓ, ਫੇ ਆਪਣੀ ਚੱਕ ਲਿਓ।
ਬਾਅਦ ਚ ਉਧਰ
ਆ ਜਾ
ਅੰਕਲ
ਬੰਦਾ ਰਹਿ ਨਹੀਂ ਭਾਜੀ। ਆ ਜਾਓ ਨੀਟੂ ਭਾਜੀ, ਚੱਕੋ। ਇਹ ਤਾਂ ਵੈਜੀਟੇਰੀਅਨ ਹੀ ਆ।
ਅੱਛਾ ਜੀ,
ਚੱਕੋ ਚੱਕੋ।
ਆ ਜਾਓ ਭਾਜੀ, ਸੁੱਕੀ ਲੇਂਡੀ ਤਲ ਕੇ ਦਵਾਂ, ਆ ਜਾਓ।
ਆਹੋ, ਤੁਸੀਂ ਖਾਓ ਸੁੱਕੀ ਲੈਂਡੀ, ਤੁਹਾਨੂੰ ਸੁੱਕੀ ਲੈ, ਤੁਸੀਂ ਸੁੱਕੀਆਂ ਲੈਂਦੇ ਤੇ
ਓਏ ਨਹੀਂ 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 ਨਹੀਂ, ਏਦਾਂ ਨਹੀਂ ਓਏ, ਏਦਾਂ ਨਹੀਂ।
ਓਏ
ਸਤਿ ਸ੍ਰੀ ਅਕਾਲ ਅੰਕਲ ਜੀ, ਪੈਰੀਂ ਹੱਥ ਲਾਓ ਨੀਟੂ ਭਾਜੀ।
ਮਾੜਾ ਜਿਹਾ ਅੰਕਲ ਦਾ ਹਲਾਓ ਅੰਕਲ।
ਹੋ ਗਿਆ ਬਾ, ਹੋ ਗਿਆ, ਹੋ ਗਿਆ।
ਗੋਲਾ ਖਾਂਦਾ ਨਹੀਂ, ਇਹ ਤਾਂ ਘਰ ਪਾ ਕੇ ਲੈ ਜਾਂਦਾ, ਬੱਸ ਨਹੀਂ ਚੱਲਦਾ।
ਬੰਦ ਕਰ ਦਿਓ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਵਧੀਆ ਵਧੀਆ, ਕਿੱਦਾਂ ਫਿੱਟ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਕਿੱਦਾਂ ਭਾਜੀ? ਕਿੱਦਾਂ ਭਾਜੀ? ਕਿੱਦਾਂ ਭਾਜੀ?
ਸਤਿ ਸ੍ਰੀ ਅਕਾਲ,
ਓਏ ਅਸੀਂ ਉਹ ਆਰਟਿਸਟ ਕਿੱਥੇ ਆ ਦੂਜਾ ਆਰਟਿਸਟ?
ਸਤਿ ਸ੍ਰੀ ਅਕਾਲ ਭਾਜੀ।
ਠੀਕ ਠਾਕ,
ਆਹ ਦੇਖੋ ਇੱਧਰ,
ਚੋਰ
ਬਹੁਤ ਵਧੀਆ। ਮਨਜੀਤ ਭਾ ਸਿੱਧਾ
ਆ ਇੱਧਰ ਆ ਇੱਧਰ।
ਆ ਜਾਓ, ਚੋਰ ਵੀ ਲਿਆਂਦਾ।
ਓਏ ਧਿਆਨ ਨਾਲ ਬਟੂਆ ਨਾ ਕੱਢ ਲਈ।
ਇਹਦੇ ਕੋਲ ਬਚ ਕੇ ਬਾਕੀ ਨਿਕਲ ਕੇ।
ਕਿੱਦਾਂ, ਠੀਕ ਠਾਕ ਹੈ?
ਹੋਰ ਉਸਤਾਦ ਜੀ,
ਬਹੁਤ ਵਧੀਆ ਜੀ, ਜੀਂਦੇ ਵਸਦੇ ਰਹੋ। ਕਿੱਦਾਂ, ਠੀਕ ਠਾਕ ਹੈ? ਹਾਂ, ਵਧੀਆ ਜੀ। ਆ ਜਾਓ ਜੀ, ਆ ਜਾਓ।
ਮੇਰੀ ਜਾਨ ਉਹਦੀ ਸਰ।
ਐਦਾਂ ਕਰ, ਪੈਰ ਦਾ ਗੂਠਾ ਵੀ ਮੂੰਹ ਚ ਪਾ ਲਾ।
ਮਿਹਰਬਾਨੀ, ਸ਼ੁਕਰੀਆ।
ਸਰ ਐਦਾਂ ਉਹ ਤੂੰ ਬਾ ਉਹ ਪੈਰ ਦੇ ਪੈਰ ਦੇ ਗੁੱਠੇ, ਪੈਰ ਦੇ ਗੁੱਠੇ ਵਰਗਾ ਤੂੰ ਆ, ਤੂੰ ਪਾ।
ਆ ਜਾਓ, ਆ ਜਾਓ ਭਾਜੀ। ਹਾਂਜੀ, ਆ ਜਾਓ ਭਾਜੀ।
ਗੋਰੀ ਚੱਲ ਉਧਰ ਲਈ।
ਗੋਰੀ ਇਧਰੋਂ ਸਨੈਪਾਂ ਬਣਾ ਦਿਓ। ਆ ਜਾਓ, ਆ ਜਾਓ, ਆ ਜਾਓ ਵੀ ਗੋਲਾ ਸਾਹਿਬ, ਪਿੰਦੇ ਭਾ ਆ ਜਾਓ।
ਆ ਗਏ, ਆ ਗਏ। ਆ ਜਾਓ, ਆ ਜਾਓ ਭਾਜੀ।
ਏਦਾਂ ਬਣਾ, ਦੂਰੋਂ ਬਣਾ ਥੋੜੀ। ਸ਼ੁਰੂ ਹੋ ਗਈ ਹੈ? ਹਾਂਜੀ, ਅਸਲਾਮ ਅਲੈਕੁਮ ਜੀ। ਅੱਜ ਸਾਡੇ ਡੈਵਲ ਦੀ ਆ ਜਿਹੜਾ ਸ਼ੋਰੂਮ ਤਿਆਰ ਹੋਇਆ, ਬਹੁਤ ਘੈਂਟ ਤਿਆਰ ਹੋਇਆ ਸ਼ੋਰੂਮ, ਮਾਸ਼ਾਅੱਲਾ ਬਹੁਤ ਵਧੀਆ। ਤੇ ਇਹ- ਇਹਦੀ ਅਸੀਂ ਹੁਣ ਆਹ ਕਰਨ ਲੱਗੇ ਆ, ਕਿਆ ਉਹਨੂੰ ਕਹਿੰਦੇ ਹੁੰਦੇ, ਓਪਨਿੰਗ ਕਰਨ ਲੱਗੇ ਆ। ਤੇ ਲਓ ਜੀ, ਕੱਟੀਏ ਜੀ ਹੁਣ ਇਹਦਾ ਰੀਬਨ। ਆਇਓ ਜੀ, ਆਓ, ਲਾਓ ਹੱਥ ਮਾੜਾ ਜਿਹਾ ਨਾਲ।
ਲੋ ਲੋ
ਕਹਿੰਦੇ ਭਾ ਆਓ ਨਾਲ ਯਾਰ,
ਆ ਜਾਓ, ਚਲੋ ਚਲੋ ਭਾਜੀ।
ਚਲੋ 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 ਚਲੋ।
ਆ ਜਾਓ ਮੇਰੇ ਭਰਾ। ਚਲ ਆ ਮੰਗੀ ਨਾਲ ਬਈ। ਏ ਇੱਕ ਦੋ ਏ ਏ ਏ ਚੱਕ ਬਈ।
ਲੋ ਜੀ ਮੁਬਾਰਕਾਂ ਵੀ ਮੁਬਾਰਕਾਂ ਡੇਵਲ।
ਲਓ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਲਓ ਜੀ ਲਓ।
ਫੁੱਲਾਂ ਦੀ ਵਰਖਾ ਹੋਈ। ਲਓ ਜੀ, ਮੁਬਾਰਕਾਂ ਬਹੁਤ ਬਹੁਤ ਤੈਨੂੰ ਬਈ, ਬਹੁਤ ਬਹੁਤ ਮੁਬਾਰਕਾਂ।
ਕਿੱਦਾਂ
ਉਧਰ ਕੋਟ ਦੇ ਕਿੰਨਾ ਮੋਟਾ ਜਾਣੇ, ਅੱਗ ਨਾ ਲਵਾ ਲਈ ਪਿੰਡੇ ਨੂੰ।
ਚੁੱਪ ਕਰ। ਠੂਠੀ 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 ਨਹੀਂ ਅੱਜ ਕੱਲ
ਸਾਬਣ ਦੀ ਟਿੱਕੀ ਲਿਆਉਣੀ?
ਕਹਿੰਦਾ, ਮੈਂ ਕਿਹਾ ਖਾਣ ਮੈਂ ਮੈਂ ਕਿਹਾ ਮੈਂ ਕਿਹਾ ਗਾਣਾ ਸੁਣਾ ਖਾਨ ਭਾਜੀ ਦਾ।
ਮੁੰਡਿਆਂ ਦੀ ਬਾਂਦਰ ਵਰਗੀ ਬੂਥੀ।
ਕਹਿੰਦਾ ਸੌਣ ਲੱਗੇ ਡਾਡੇ ਨੂੰ ਮੈਂ ਕੋਈ ਗੱਲ ਨਾ ਲਾਉਂਦਾ ਨਹੀਂ। ਮੈਂ ਕਿਹਾ ਪਹਿਲੂ ਨਹਾ ਲਓ ਫੇਰ ਹੀ ਲਾਉਣਗੇ।
ਭਾਈ ਧਿਆਨ ਨਾਲ ਪਰਸ ਪੁਰਸ ਬਚਾ ਕੇ, ਚੀਨੀ ਅੱਖਾਂ ਵਾਲੇ ਬਹੁਤ ਖਤਰਨਾਕ ਬੰਦੇ ਹੁੰਦੇ ਨੇ। ਇਹ ਵਿਆਹ ਵਿੱਚ ਆਪਾਂ ਗਏ ਸੀ, ਇੱਕ ਬੰਦਾ ਪਰਸ ਕਰ ਲਿਆ, ਉੱਥੇ ਮਾਫੀ ਮੰਗੀ ਗਈ। ਇੱਥੇ ਬਾਉਂਸਰ ਬਹੁਤ ਜ਼ਿਆਦਾ ਆਏ ਨੇ ਤੇ ਇੱਥੇ ਹਨੇਰੀ ਤੇਰੀ ਪੂਰੀ ਵੱਜਣੀ ਹੈ ਇੱਥੇ। ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਦੇਖਣਾ ਰਸਤਾ ਕਿੱਧਰ ਮੈਨੂੰ ਮਿਲਦਾ ਪਿਆ, ਮੈਂ ਦੌੜਨ ਦੀ ਸਰਦਾਰ ਜੀ ਦੇ ਪੂਰਾ।
ਗੋਲੇ ਹੁਣੀ ਤਾਂ ਕਰਾਏ ਤਸੱਲੀ ਭਾਜੀ।
ਕਿੱਥੇ ਉਹਨੇ ਆ ਜਾਣਾ ਵਾ।
ਲਓ ਜੀ।
ਹਾਂ, ਚਲੋ ਜੀ, ਵਾਹ ਜੀ ਵਾਹ, ਕੀ ਬਾਤ ਹੈ। ਬਹੁਤ ਬਹੁਤ ਮੁਬਾਰਕਾਂ ਵੀ ਤੈਨੂੰ, ਬਹੁਤ ਬਹੁਤ ਮੁਬਾਰਕਾਂ। ਇੱਕ ਮਿੰਟ ਆ ਯਾਰ, ਆ ਫੁੱਲ ਝੜੀਆਂ ਜਿਹੀਆਂ ਰਹਿ ਗਈਆਂ, ਇੱਕ ਮਿੰਟ।
ਬਹੁਤ ਬਹੁਤ ਮੁਬਾਰਕਾਂ ਡੇਵਲ, ਬਹੁਤ ਬਹੁਤ ਮੁਬਾਰਕਾਂ।
ਖਤਮ।
ਐਵੇਂ ਦਗਈ ਜਾ, ਦੁਬਾਰਾ ਮੰਗਾ ਹੁਣ, ਅਗਲੇ ਨੂੰ ਪਾ ਦੇ ਭੇਜਣ। ਆ ਗੁਰਜੰਟ ਆ ਬਣਾ, ਆ ਫੜ, ਬਣਾ ਦੇ ਸਨੈਪ ਆਪਣੀਆਂ ਬਣੀਆਂ। ਆ ਜਾਓ ਦੀਪਾ, ਆਓ ਜੀ।
ਚਲੋ ਜੀ,
ਯਾਰ ਪੰਨੂ ਭਾਈ ਦਾ ਇੱਕ ਉਦਾਂ ਹੀ।
ਲੋ ਜੀ, ਮੁਬਾਰਕਾਂ ਜੀ ਮੁਬਾਰਕਾਂ।
ਤਾੜੀਆਂ ਬਈ।
ਚਲੋ ਜੀ।
ਭਲਵਾਨ ਜੀ ਕਿਹਦਾ?
ਭਲਵਾਨ ਜੀ, ਝਾਫੇ ਲਾ ਦਿਓ ਝਾਫੇ।
ਭਲਵਾਨ ਨੇ ਭੰਗੜਾ ਪਾ ਲਿਆ ਵੀ।
ਬਹੁਤ ਬਹੁਤ ਮੁਬਾਰਕਾਂ।
ਖੜਾ ਹੀ ਗਿਆ, ਕੀ ਹੋਇਆ? ਭੁੱਖ ਲੱਗੀ ਆ?
ਹਜੇ ਤਾਂ ਖਾਇਆ ਹੈ, ਚਾਰ ਕੁ ਪਲੇਟਾਂ ਹੀ ਖਾਧੀਆਂ ਰਗੜੀਆਂ ਹਜੇ ਤਾਂ।
ਇੱਥੇ ਲੱਭਦਾ ਕੁਛ ਨਹੀਂ ਪਿਆ ਗੋਲਾ ਤੇ ਦੋਨੇ ਸਵੇਰ ਦੇ ਪਕੌੜਿਆਂ ਦੁਆਲੇ ਹੋਏ ਆ।
ਓ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ। ਹਾਏ ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਆ ਜਾਵੇ, ਮੈਨੂੰ ਤੇਰਾ ਇੰਤਜ਼ਾਰ। ਆ।
Thank you so much. Thank you, thank you so much.
ਉਹ ਡੀਜੀਪੀ ਪੰਜਾਬ ਦਾ ਮਗਰ ਵੀ ਖੜਾ ਜੀ।
ਇਹਨਾਂ ਤੋਂ ਹੀ ਸੁਣ ਲਓ ਮੈਨੂੰ ਤਾਂ।
ਕੋਈ ਨੀ, ਸਾਡੀ ਲਾਈਨਾਂ ਸੁਣੀਆਂ, ਤੂੰ ਸੁਣਾ ਆਪਣੀਆਂ।
ਨਿਕਲਣ ਲੱਗਿਆ ਬਸ ਮੈਂ।
ਭਲਵਾਨ ਜੀ, ਸ਼ਗਨ ਕਰ ਦਿਓ ਇੱਕ ਵਾਰੀ।
ਇੱਕੋ ਹੀ ਇੱਕੋ ਹੀ ਚੱਕਿਆ।
ਨਹੀਂ ਨਹੀਂ, ਹਲੇ ਥੋੜਾ, ਹਲੇ ਜਗ੍ਹਾ ਹੈਗੀ ਆ ਬਹੁਤ।
ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਔਖਾ ਹੋ ਗਿਆ ਨਸ਼ੇ ਹਥਿਆਰੇ ਤੋਂ।
ਪਿੱਛੇ
ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ, ਵੇਖ ਭਗਤ ਸਿੰਘ ਆ ਕੇ ਕਹਿੰਦੇ ਕਿਨੇ ਉਮੀਦਾਂ ਦੇ।
ਇਧਰ ਭਾਜੀ ਹੁਣੀ ਆਏ, ਕਹਿੰਦੇ ਮੁਫਤ ਕੈਂਪ ਲਾਉਂਦੇ ਦਵਾਈਆਂ ਦਾ।
ਹਾਂ
ਹਾਂ ਭਾਜੀ।
ਹਾਂ
ਭਾਜੀ ਨੇ, ਨੀਟੂ ਭਾਜੀ ਨੇ ਕਿਹਾ ਪ੍ਰਮੋਟ ਕਰਨਾ।
ਹਾਂ,
ਮੈਂ ਕਿਹਾ ਪਹਿਲਾਂ ਤੂੰ ਫੈਂਸਣੀਆਂ ਦੀ ਦਵਾਈ ਲੈ ਆਣਾ,
ਭਲਾ ਹੋ ਜੂ।
ਭਲਾ ਹੋ ਜੂ ਗਰੀਬ ਦਾ।
ਓ ਸੋਹਣਿਆ, ਇਕੱਤੀ ਦਸੰਬਰ ਲੈ ਕੇ ਤੇਰਾ ਨੰਬਰ। ਅਗਲੀ ਅਗਲੀ ਲਾਈਨਾਂ ਨਹੀਂ ਬੋਲਣੀਆਂ, ਲੀਕ ਹੋ ਜਾਣੀਆਂ ਅਗਲੀ।
ਉਹ ਭਾਜੀ ਕੱਢੋ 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 ਯਾਰ, ਫੜੋ ਇਹਨੂੰ ਬਾਹਰ ਕੱਢੋ। ਕੀ ਕਰਦੇ ਹੋਇਆ
ਲੀਕ ਲੱਗਣ ਦੇ।
ਨਹੀਂ, ਹੇਕ ਵਾਲਾ ਇੱਕ ਕੋਈ ਸੁਣਾ ਦੇ ਭਾਜੀ ਡੀਜੀਪੀ।
ਇੱਕ ਨਸ਼ੇ ਦੇ ਵਿੱਚ ਵਾ।
ਨਹੀਂ ਨਹੀਂ, ਡੀਜੀਪੀ ਡੀਜੀਪੀ
ਆ ਆਪ ਰੋਜ਼ ਬੀੜੀਆਂ ਪੀਂਦਾ।
ਮਾਮਾ ਤੂੰ ਵੀ ਤਾਂ ਪੀਣਾ ਹੀ ਆ, ਮੇਰੇ ਤੋਂ ਲੈ ਕੇ ਧਾਰੀ ਆ।
ਨਹੀਂ, ਡੀਜੀਪੀ ਹੋ ਜਾਵੇ, ਡੀਜੀਪੀ।
ਡੀਜੀਪੀ ਪੰਜਾਬ ਦਾ, ਸ਼ਹਿਰ ਉੱਤੇ ਬਾਹਰ ਦਾ, ਹੁੰਦੀ ਏ ਜਨਾਬ ਦਾ। ਡੀਜੀਪੀ ਪੰਜਾਬ ਦਾ ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋਂ ਪੱਟ ਬੱਲੀਏ।
ਭਈਆ ਗੋਂਡੇ
ਉਹ ਡੀਜੀਪੀ ਪੰਜਾਬ ਦਾ, ਉਹ ਬੱਲੇ।
ਭਾਜੀ ਲਾਓ ਯਾਰ, ਨਰੋਆ ਤੁਹਾਡਾ ਛਿੱਤਰ ਯਾਰ, ਉਹਨੇ ਫੜ ਲਾ ਯਾਰ।
ਕਦੋਂ?
ਆ ਭਾਜੀ, ਇਹ ਬੂਟ ਦੇ ਖਾਨ ਭਾਜੀ, ਇਹ ਤੇ ਮਾਰ ਮੂੰਹ ਤੇ।
ਇਹ ਭਾਜੀ, ਇਹ ਬੂਟ ਲਾਉਣ ਵਾਸਤੇ ਨਹੀਂ, ਮੈਂ ਬੂਟ ਚੱਕ
ਲਓ ਜੀ, ਭਾਜੀ ਹੁਣੀ ਚੱਲੇ ਕਹਿੰਦੇ ਕੈਨੇਡਾ, ਤੇ ਫੇਰ ਹੁਣ ਆ ਕੇ ਮਿਲਦੇ ਆ ਭਾਜੀ।
ਇਨਸ਼ਾਅੱਲਾ ਮੇਰੀ ਜਾਨ, ਇਨਸ਼ਾਅੱਲਾ।
ਓਕੇ ਭਾਜੀ, ਓਕੇ ਜੀ,
ਓਕੇ ਜਾਨ, ਜੱਫੀ ਪਾ ਲਓ ਘੈਂਟ ਜੀ ਤਰੀਕੇ ਨਾਲ।
ਓਕੇ ਓਕੇ ਭਾਜੀ,
ਓਕੇ, ਮਿਲਦੇ ਆ ਫਿਰ।
ਭਾਈ ਮਾੜੀ ਜਿਹੀ ਪੜਾਈ ਭਾਈ ਨਾ ਪਾਈਏ ਜੱਫੀ।
ਮੈਂ ਤੇਰਾਂ ਨੂੰ ਜਾਂ ਤੇਰਾਂ ਨੂੰ ਜਾਂ ਬਾਰਾਂ ਨੂੰ ਆ ਜਾਣਾ।
ਠੀਕ ਹੈ।
ਓਕੇ ਜਾਨ, ਲਵ you ਬਹੁਤ ਸਾਰਾ।
ਜਨਵਰੀ ਨੂੰ,
ਅੱਛਾ ਭਾਜੀ,
ਓਕੇ ਜੀ, ਹਾਂ ਜਨਵਰੀ।
ਜਨਵਰੀ ਨੂੰ
ਚੰਗਾ ਜੀ, ਚੰਗਾ ਜੀ।
ਤੂੰ ਅੱਗ ਨਾ ਲਾ ਦੇ, ਅੱਗੇ ਬਹੁਤ ਗਰਮੀ ਹੈ, ਇੱਧਰ ਨੂੰ ਆ ਜਾ।
ਗੋਲੇ ਭਲਵਾਨ, ਹਾਂ ਜੱਫੀ ਪਾ ਮੇਰਾ ਭਰਾ ਮਾੜਾ ਜਿਹਾ ਮੇਰੇ।
ਭਾਜੀ ਕੈਨੇਡਾ ਚੱਲਾ, ਆ ਜਾਣਾ ਕਹਿੰਦਾ, ਆ ਜਾਣਾ।
ਕਹਿੰਦਾ ਬੰਦਾ ਬਹੁਤ ਘੈਂਟ ਹੈਗਾ ਸਾਲਾ, ਬਹੁਤ ਘੈਂਟ ਬੰਦਾ ਯਾਰ।
ਭਾਜੀ ਕੈਨੇਡਾ ਚੱਲਾ ਆ।
ਚੰਗਾ ਮੇਰੀ ਜਾਨ, ਓਕੇ okay ਜੀ, ਓਕੇ, ਲਵ you ਮੇਰਾ ਭਰਾ, ਓਕੇ ਜੀ।
ਓਕੇ ਭਾਜੀ, ਲਵ you, ਮਿਲਦੇ ਆ, ਬਾਏ ਬਾਏ।
ਨੀਟੂ ਭਾਜੀ ਆ ਜਾਓ ਭਾਜੀ, ਲਓ ਇੰਟਰਵਿਊ ਤੁਸੀਂ, ਅਸੀਂ ਵੀ ਬਣਾ ਲਈਏ ਭਾਜੀ ਹੁਣਾਂ ਦੀ।
ਤਵਾ ਨਾ ਵਿੱਚ ਚਲਾਇਓ, ਕਿਉਂਕਿ ਇੰਟਰਵਿਊ ਚੱਲਣੀ ਵਿੱਚ ਉਹਨਾਂ ਦੀ, ਫਿਰ ਗਲਤ ਗੱਲ ਨਹੀਂ ਬੋਲਣੀ, ਉਹ ਉਹ ਚ ਸੀਰੀਅਸ ਚੱਲਣਾ ਮੁੱਦਾ।
ਨਹੀਂ ਨਹੀਂ ਨਹੀਂ, ਸੀਰੀਅਸ ਮੁੱਦਾ ਹੀ ਸਹੀ ਹੈ ਭਾਜੀ।
ਬਸ ਦੇਖ ਲਿਓ ਬਸ।
ਹਾਂਜੀ,
ਵਧੀਆ ਵਧੀਆ ਭਾਜੀ।
ਗੋਲੇ ਨੂੰ ਬਾਹਰ ਕਰ ਦਿਓ, ਬਾਕੀ ਸਾਰੇ ਅੰਦਰ ਆ ਜਾਓ।
ਉਹ ਫੋਨ ਤੇ ਲੱਗਾ, ਫੋਨ ਤੇ ਲੱਗਾ।
ਗੋਲਾ ਹੈਗਾ ਹੀ ਬਾਹਰ ਹੈ ਹੀ ਨਹੀਂ ਉਹ।
ਚਲੋ ਆਓ ਜੀ।
ਗੋਲੇ ਦੀ ਵੀ ਸਹੇਲੀ ਆ ਭਾਜੀ। ਲਓ ਜੀ, ਇੰਟਰਵਿਊ ਲੱਗੀ ਚਾਲੂ ਹੁਣ।
ਗੋਲੇ ਸਹੇਲੀ, ਗੋਲੇ ਗੋਲਾ ਤੇ ਆਪ ਕਿਹਦੀ ਸਹੇਲੀ ਹੈ?
ਆ ਮਾਈਕ ਲਾਓ ਭਾਜੀ, ਮਾਈਕ।
ਮੈਡਮ, ਮਾੜਾ ਜਿਹਾ ਫਰਕ ਰੱਖਿਓ, ਲੂ ਨਾ ਲੱਗ ਜਵੇ ਇੱਧਰ ਨੂੰ ਥੋੜਾ ਜਿਹਾ।
ਸੈਂਟੀ ਸਹੀ ਆ, ਸੈਂਟ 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 ਸੈਂਟੀ ਸਹੀ ਆ, ਸੈਂਟ।
ਆ ਲਾ ਲਾ ਲਵਾਂ ਜੈਕਟ ਜੈਕਟ ਲਾ ਲਵਾਂ। ਨੀਟੂ ਭਾਜੀ, ਉਹ ਨੀਟੂ ਭਾਜੀ,
ਉਹ ਭਾਈ ਰੱਖ, ਸੋਹਣਾ ਲੱਗਦਾ।
ਏਦਾਂ ਕਰੋ, ਇੱਕ ਮਿੰਟ ਭਾਈ, ਮਾੜਾ ਜਿਹਾ ਸਾਈਡ ਆ।
ਏਦਾਂ ਫੇ ਵੋਟਾਂ ਆ ਗਈਆਂ ਭਾਜੀ।
ਮੈਡਮ, ਗੱਬੇ ਕਰ।
ਉਹ ਨੀਟੂ ਭਾਜੀ
ਇਹ ਨਹਾ ਕੇ ਨਹੀਂ ਆਏ ਤਾਂ ਕਰਕੇ ਜੀ।
ਕੀ ਕਹਿੰਦੇ?
ਨਹਾ ਕੇ ਨਹੀਂ ਆਇਆ ਤਾਂ ਕਰਕੇ
ਮੈਂ ਨਹਾ ਕੇ ਨਹੀਂ ਆਏ, ਗੱਬੇ ਰੱਖ ਕੇ।
ਗੱਬੇ।
ਗੱਬੇ ਰੱਖਤਾ।
ਕਰਦਾ ਕੀ ਆ ਲੋਹਾ ਚੁੱਕਣ ਵਾਲਾ?
ਲਓ ਸਹੀ ਆ ਭਾਜੀ। ਚਲੋ ਜੀ, ਕਰੋ ਇੰਟਰਵਿਊ ਸ਼ੁਰੂ।
ਉਹ ਕਰਦਾ ਕੀ ਆ ਲੋਹਾ ਚੁੱਕਣ ਵਾਲਾ? ਮੈਨੂੰ ਕਹਿੰਦਾ ਨਹਾ ਕੇ ਨਹੀਂ ਆਏ।
ਨਹੀਂ ਮੈਡਮ, ਆ ਕੀ ਕਹੋਗੇ, ਕੀ ਤੁਸੀਂ ਕੌਣ ਆ ਜੀ?
ਪੰਜਾਬ ਦੀ ਆਣ ਬਾਣ
ਮੈਂ ਮੈਂ ਨੀਟੂ ਛੱਡਣ ਵਾਲਾ ਭਾਜੀ।
ਜਾ ਰਿਹਾ ਤਾਂ ਡੇਵਲ ਨੇ ਚਪੇੜਾਂ ਮਾਰਨੀਆਂ ਇਹਦੇ।
ਤੇ ਸ਼ਾਨ, ਆਣ ਬਾਣ ਤੇ ਸ਼ਾਨ।
ਓਏ ਗੋਲਾ ਗੋਲੇ, ਮੈਂ ਤਾਂ ਚਪੇੜਾਂ ਮਾਰੀਆਂ ਕੰਜਰ ਦੇ।
ਪਤਾ ਲੱਗ ਗਿਆ ਉਹਨੂੰ।
ਕਿਹਨੇ ਦੱਸਿਆ ਗੋਲੇ? ਮੈਡਮ ਜੀ, ਇੰਨਾ ਕੀ ਤੁਹਾਡੇ ਨਿਊਜ਼ ਦਾ ਬੇੜਾ ਗਰਕ ਗਿਆ ਇਹਦੇ ਲੈਣ ਦੇ।
ਕਹਿੰਦਾ ਕੀ ਕਹਿੰਦੇ?
ਇੰਨਾ ਕੀ ਬੇੜਾ ਗਰਕ ਗਿਆ ਇਹਦੇ ਚ ਤੁਹਾਡੇ ਚੈਨਲ ਦੇ ਇੰਟਰਵਿਊ ਲੈਣ ਦੇ।
ਇਹ ਇਹ ਚੋਰ ਚੋਰ ਕਿਤੋਂ ਫੜ ਲਿਆਂਦਾ ਗੋਲੇ, ਗੋਲਾ ਚੋਰ ਕਿਤੋਂ ਫੜ ਲਿਆਂਦਾ?
ਉਹ ਨਹੀਂ ਕਰ ਲਾਂਦੇ ਇੱਧਰ ਇੰਟਰਵਿਊ ਪੂਰੀ ਕਰ ਲਾਂ।
ਮੈਨੂੰ ਪਤਾ ਹੀ ਇਹ ਚੋਰੀ ਕਰਨ ਆਇਆ ਹੈ।
ਚਲੋ ਭਾਜੀ, ਬੈਠੋ ਭਾਜੀ
ਸਾਹਮਣੇ ਖੜਾ
ਮੈਡਮ ਜੀ, ਇਹਨੂੰ ਤੁਸੀਂ ਸ਼ੁਰੂ
ਉਹ ਡੇਵਲ, ਮੇਰਾ
ਇੰਟਰਵਿਊ ਚ।
ਕਿੱਥੋਂ ਕਰਨਾ?
ਵੀਰ, ਇਹਨੂੰ ਫੜ ਕੇ ਬਾਹਰ ਕੱਢ ਯਾਰ ਇਹਨੂੰ ਓਏ।
ਮੈਂ ਇਹਦੀ ਮੈਂ ਕਿਹਾ ਮੈਡਮ, ਇਹਦੀ ਇੰਟਰਵਿਊ ਸ਼ੁਰੂ ਸ਼ੁਰੂ ਤੋਂ ਹੀ ਕਰਨਾ ਤੇ ਮੈਂ ਹੋਣੀ।
ਨੀਟੂ ਭਾਜੀ ਲੈ।
ਮਸੀ ਤਾਂ ਇੰਟਰਵਿਊ ਹੋਣ ਲੱਗੀ ਸੀ।
ਕਰਿਓ, ਕਰ ਲਓ, ਕੋਈ ਨਹੀਂ ਮੈਡਮ, ਕੋਈ ਨਹੀਂ, ਕਰ ਲਓ।
ਉਹ ਨਹੀਂ ਨਹੀਂ, ਛੱਡੋ ਯਾਰ, ਕੋਈ ਨਹੀਂ।
ਭਾਜੀ, ਇੰਨਾ ਗੁੱਸਾ ਥੋੜਾ ਕਰੀ ਦਿੰਦਾ, ਆ ਜਾ।
ਉਹ ਨਹੀਂ ਨਹੀਂ, ਛੱਡ ਜਾ।
ਰਿਪੋਰਟਰ ਉੱਠ ਕੇ ਚੱਲ ਗਏ। ਨੀਟੂ ਭਾਜੀ, ਕੀ ਹੋਇਆ?
ਉਹ ਭਾਜੀ, ਉਹ ਭਾਜੀ, ਮੈਂ ਤਾਂ ਇੰਟਰਵਿਊ ਲੈਣਾ
ਤੂੰ ਲੈ, ਤੂੰ ਲੈ, ਉਧਰ ਰਹਿਣ ਦੇ, ਆਪਣੇ ਆਪਣੇ ਚੈਨਲ ਤੇ ਆ ਦੇ ਇਧਰ ਆਪਣੇ ਚੈਨਲ ਤੇ। ਚਲੋ ਹਾਂਜੀ, ਸਹੀ ਸਹੀ ਬੋਲਣਾ, ਸਹੀ ਸਹੀ।
ਇਹ ਸਹੀ ਸਹੀ ਬੋਲਣਾ ਨੀਟੂ ਭਾਜੀ ਇਹ।
ਹਾਂ।
ਉਹ ਚਲੋ ਨੀਟੂ ਭਾਜੀ, ਇਲੈਕਸ਼ਨ ਆ ਰਹੇ।
ਚੱਲ ਚੱਲ।
ਉਹ ਨਹੀਂ ਇੰਟਰਵਿਊ, ਉਹ ਨਹੀਂ, ਮੈਂ ਇਲੈਕਸ਼ਨ, ਉਹ ਉਹ ਦੋ
ਤੂੰ ਮੈਨੂੰ ਫੜਾ ਤੂੰ ਭੈਣ।
ਉਹ ਗਿੱਜ ਗਿਆ ਉਧਰ।
ਓਏ ਨਹੀਂ,
ਉਹ ਤੂੰ ਨਹਾਇਆ ਆਇਆ ਕਰ ਭਾਜੀ, ਉੱਠ
ਤੈਨੂੰ ਤੇਰਾ ਹੀ
ਓਏ ਨਹੀਂ, ਮੇਰੀ ਗੱਲ, ਓਏ ਨਹੀਂ, ਆ ਅਸਲੀ
ਕੇ ਚੱਲ ਗਏ ਇੰਟਰਵਿਊ ਵਾਲੇ। ਹਾਂ।
ਮਾਮਾ, ਤੇਰੇ ਤੇਰੇ ਮੂੰਹ
ਮੈਂ ਭਾਜੀ ਮੇਰੀ, ਉਹ
ਚਲੋ ਚਲੋ।
ਦੇਖ ਕੇ ਉਲਟੀ ਆਂਦੀ ਵੀ ਮੈਨੂੰ, ਮੈਂ ਉੱਤੇ ਕਰ ਦੇਣੀ ਆ, ਮੈਂ ਉੱਤੇ ਕਰ ਦੇਣੀ ਆ।
ਭਾਜੀ ਮੇਰੀ ਗੱਲ ਤਾਂ ਸੁਣ, ਉਹ ਸੁਣ, ਓਏ ਉਹ ਮੇਰੀ ਗੱਲ ਸੀਰੀਅਸ ਕਰਨੀ, ਸੀਰੀਅਸ
ਨਹੀਂ, ਸੀਰੀਅਸ
ਥੁੱਕ ਨਾ ਸਾਡੇ ਮੂੰਹ ਤੇ ਮਾਮਾ।
ਉਹ ਸੀਰੀਅਸ।
ਮੁੱਦੇ ਦੀ ਗੱਲ ਭਾਜੀ, ਮੁੱਦੇ ਦੀ ਗੱਲ ਭਾਜੀ, ਮੁੱਦੇ ਦੀ ਗੱਲ,
ਉਹ ਚਲੋ ਸ਼ੁਰੂ ਕਰੋ ਭਾਜੀ। ਭਾਜੀ ਮੁੱਦੇ ਤੇ ਗੱਲ ਕਰਨੀ
ਮੈਂ ਮੈਂ ਮੁੱਦੇ ਤੇ ਗੱਲ ਨਹੀਂ ਕਰਦਾ,
ਮੁੱਦੇ ਦੀ।
ਭਾਜੀ।
ਮੈਂ ਜਿੰਦੇ ਤੇ ਗੱਲ ਕਰਦਾ। ਜਿੰਦਾ ਬੰਦਾ ਤਾਂ ਮੇਰਾ ਮੁੱਦਾ।
ਉਹ ਨਹੀਂ, ਮੁੱਦੇ ਤੇ ਗੱਲ ਕਰਨੀ। ਚਲੋ ਭਾਜੀ।
ਤੂੰ ਹੈ, ਤੂੰ ਜਿੰਦਾ ਮੁਰਦਾ ਵਰਗਾ,
ਹਾਂ ਬੋਲ, ਪਹਿਲਾਂ ਉਹਦੀ ਵੀ ਸੁਣ ਭਾਜੀ, ਉਹਦੀ ਵੀ ਸੁਣ। ਹਾਂ ਗੋਲੇ, ਚੱਲ।
ਲੋ ਜੀ,
ਜਿੰਦਾ ਹੀ ਮੁਰਦਿਆਂ ਵਰਗਾ ਹੈ।
ਹਾਂ।
ਅੱਜ ਦਾ ਜੋ ਕਿ ਬਕਾ- ਵਿਚਾਰ ਆ ਨੀਟੂ ਭਾਜੀ ਨਾਲ ਸਾਂਝਾ ਕਰਨ ਲੱਗਿਆ, ਲੋਕਤੰਤਰ ਲਈ ਭਾਜੀ ਖੜੇ ਆ। ਸਭ ਤੋਂ ਪਹਿਲਾਂ ਭਾਜੀ ਇਹ ਦੱਸੋ, ਤੁਸੀਂ ਦਿਹਾੜੀ ਦੇ ਕਿੰਨੇ ਪੱਦ ਖਾਂਦੇ? ਤੇ ਭਾਜੀ ਤੁਸੀਂ
ਨਹੀਂ ਹੋ-
ਤੁਸੀਂ ਕਿੰਨੇ ਵਾਰੀ ਪੀਂਦੇ ਹੋ? ਨਹੀਂ ਨਹੀਂ, ਤੁਸੀਂ ਕਿੰਨੇ ਵਾਰੀ ਪੀਂਦੇ ਹੋ?
ਇਹ ਇੱਧਰ ਕਹਿੰਦੇ ਇੰਟਰਵਿਊ ਹੋ ਰਹੀ ਆ ਨੀਟੂ ਭਾਜੀ ਹੁਣਾਂ ਦੀ ਬਹੁਤ ਸੀਰੀਅਸ
ਤੁਸੀਂ ਕਿੰਨੇ ਵਾਰੀ ਪੀਂਦੇ ਹੋ?
ਇਹ ਨੀਟੂ ਭਾਜੀ ਉਹ ਬੰਦਾ,
ਮੁੱਦੇ ਤੇ।
ਹਾਂ, ਹੋਰ ਫਿੜੇ ਮੂੰਹ ਤੇਰੀ ਸ਼ਕਲ
ਹਾਂ, ਉਹ
ਉਹ ਲੈ, ਗੱਲ
ਤੇ ਲਿਖਿਆ ਹੁੰਦਾ
ਬੰਦ ਕਰੀ ਗਾਣਾ।
ਤਾਂ ਸੁਣਦਾ ਨਹੀਂ।
ਹਾਂ,
ਉਹ ਚੋਰ ਜਾਦੂ ਲੱਗਦਾ ਸ਼ਕਲ ਦਾ ਮਾਮਾ,
ਇਹ ਨੀਟੂ ਭਾਜੀ ਉਹ,
ਕਿਹੜਾ ਕਿਹੜਾ ਬੰਦਾ?
ਉਹ ਬਤਾਊਂ ਵਰਗਾ ਤੇਰਾ ਮੂੰਹ ਆ।
ਮੇਰੀ ਗੱਲ ਸੁਣਾ, ਨਿਊਜ਼ ਚੈਨਲ ਚੱਲ ਰਿਹਾ ਪੂਰੇ,
ਉਹ ਜਾ ਉਹ ਜਾ,
ਆ ਗੱਲ ਤਾਂ ਸੁਣ ਭਾਜੀ, ਗੱਲ ਸੁਣ ਲੈ ਗੱਲ।
ਗੱਲ ਤਾਂ ਸੁਣ ਲਾ।
ਉਹ ਜਾ ਗਿੱਲੇ ਡੱਡੂ,
ਇਹ ਬੰਦਾ ਨਾ ਦੇ, ਇਹ ਉਹ ਬ-
ਆ ਲੈ, ਗੱਲ ਹੀ ਨਹੀਂ ਸੁਣਦਾ।
ਨਹੀਂ ਨਹੀਂ, ਗੱਲ ਤਾਂ
ਇਹ ਉਹ
ਇਹ ਗਿੱਲਾ ਡੱਡੂ।
ਸੁਣ।
ਆ ਚੱਲ, ਦੋ ਮਿੰਟ, ਦੋ ਮਿੰਟ ਰੁਕੀ। ਹਾਂ ਦੱਸ।
ਇਹ ਜੀ ਉਹ ਬੰਦਾ ਮਹੱਲੇ ਦੇ ਮੂੰਹ 'ਤੇ ਕੱਛੇ ਪਾ ਕੇ ਜਾਂਦਾ।
ਨੀਟੂ ਭਾਜੀ ਬੰਦ ਹੀ ਨਹੀਂ ਹੁੰਦਾ। ਹਾਂ, ਉਧਰ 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 ਫੜਾ, ਉਧਰ ਪਜਾਮਾ ਫੜਾ ਭਾਜੀ ਹੁਣਾਂ ਨੂੰ। ਭਾਜੀ ਆ ਪਜਾਮਾ ਰੱਖ ਦਿਓ ਜੀ।
ਆ ਜਾ, ਬਹਿ ਜਾ।
ਬਹਿ ਤਾਂ ਸਹੀ।
ਤੁਹਾਡਾ ਹੀ ਆ, ਟੇਬਲ ਦਾ ਹੀ ਆ। ਜਿਹੜਾ ਮਹੀਨਾ ਕ ਟੇਬਲ ਨੇ ਪਾ ਕੇ ਰੱਖਿਆ ਉਹ ਹੀ ਆ।
ਮੈਂ ਤਾਂ ਟੋਪੀ ਤੇਰਾ ਉਹਦੇ ਮੂੰਹ ਤੇ ਪਿਆ ਪਜਾਮਾ।
ਆਪਣੇ ਮੂੰਹ ਤੇ ਕੱਛਾ ਪਾ ਕੇ ਕਹਿੰਦਾ ਮੈਨੂੰ ਸਪਾਈਡਰਮੈਨ ਕਹੋ।
ਹਲ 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 ਹਲ। ਉਹ ਚੱਲ ਗਿੱਲੇ ਅੰਬ, ਚੁੱਪ ਕਰ ਜਾ।
ਓਏ ਕੋਈ ਨਹੀਂ, ਇਹ ਉਹ ਬੰਦਾ
ਆ ਦੇ, ਹੁਣ ਤੂੰ ਦੱਸ ਕਿਹੜਾ ਬੰਦਾ ਇਹ?
ਇਹ ਉਹ ਇਹ ਉਹ ਬੰਦਾ ਵਾ, ਇਹ ਲੈ ਲੈ ਲੈ।
ਰਾਜ ਰਾਜ ਮੂੰਹ ਆਵੇ ਤਾਂ ਖਾ ਕੇ ਕਹਿੰਦਾ ਸ਼ੁਕਰ ਕਰ ਪੈਣ ਨੂੰ ਨੀ ਲੱਗਿਆ।
ਇਹੀ ਬੰਦਾ ਵਾ, ਇਹੀ ਬੰਦਾ ਵਾ, ਇਹੀ ਬੰਦਾ ਵਾ।
ਇਹ ਕਹਿੰਦਾ ਪੈਣ ਨੂੰ ਨੀ ਲੱਗ।
ਇਸ।
ਨੀਟੂ ਭਾਜੀ, ਤੀਸਰੀ ਵਾਰੀ ਖਾਣ ਲੱਗ ਪਿਆ ਪਕੌੜੇ।
ਮੈਂ ਤਾਂ ਕਿਹਾ ਨੀਟੂ ਭਾਜੀ ਨੂੰ, ਭਾਜੀ ਭਾਂਡੇ ਦਾ ਮੂੰਹ ਖੁੱਲਾ, ਕੁੱਤੇ ਨੂੰ ਸ਼ਰਮ ਆਉਣੀ ਚਾਹੀਦੀ, ਤੈਨੂੰ ਹੈ ਹੀ ਨਹੀਂ।
ਨੀਟੂ ਭਾਜੀ, ਐਤਕੀ ਕਿੱਧਰੋਂ ਟਿਕਟ ਮਿਲਣੀ ਸਾਨੂੰ?
ਰੱਬ ਵੱਲੋਂ, ਰੱਬ ਵੱਲੋਂ, ਰੱਬ ਵੱਲੋਂ।
ਰੱਬ ਵੱਲੋਂ ਕਹਿੰਦੇ ਨੰਬਰ ਲੱਗਣ ਵਾਲਾ ਹੀ ਆ ਲੱਗਦਾ। ਆ ਜਾਓ ਇੱਧਰ ਨੂੰ ਤਾਂ ਆਓ ਭਲਵਾਨ ਜੀ।
ਭਲਵਾਨ ਜੀ, ਪਲੇਟ ਦੇ ਦਰਸ਼ਨ ਕਰਾ ਦੇ। ਭਲਵਾਨ ਆ ਜਾ, ਹੈਲਪ ਕਰਾ ਦਿੰਦੇ
ਆ ਦੇ।
ਹੈਲਪ ਕਰਾ ਲਈਏ।
ਲਓ ਜੀ, ਖਤਮ। ਟਾਟਾ ਭਲਵਾਨ ਜੀ। ਕਿੰਨਵੀਂ ਪਲੇਟ ਆ ਭਲਵਾਨ? ਹੈ ਪੰਜਵੀਂ ਜੀ। ਭਾਜੀ ਹੁਣ ਚੱਲੇ ਆ ਬੱਸ ਆ ਗਈ ਆ, ਬੱਸੇ ਚੜਨ ਆਏ ਭਾਜੀ। ਹੁਣ ਰੁਮਾਲ ਹੀ ਬਹੁਤ ਬੰਨ ਲਿਆ ਭਾਜੀ ਤੁਸੀਂ, ਕੀ ਚੱਕਰ ਆ?
ਮਿਹਰਬਾਨੀ ਜੀ, ਬਸ ਉਦਾਂ ਹੀ।
ਉਹ ਰੋਕੋ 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 ਓਏ ਰੋਕੋ ਓਏ, ਸੁਨਾਮ ਵਾਲੀ ਐ ਨਹੀਂ ਰੁਕਣੀ ਭਾਜੀ। ਲੁਧਿਆਣਾ ਲੁਧਿਆਣਾ, ਉਹਦੇ ਲੁਧਿਆਣਾ ਭਾਜੀ। ਚੱਲ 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 ਚੱਲ, ਦੋ ਮਿੰਟ ਦੋ ਮਿੰਟ, ਚੱਲ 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 ਚੱਲ, ਰੁਕ ਜਾ ਰੁਕ ਜਾ। ਬੱਸ ਵਾਲਿਓ ਜੇਬਾਂ ਬਚਾ ਕੇ, ਨੀਟੂ ਸ਼ਟਰਾਂ ਵਾਲਾ ਆ ਗਿਆ। ਚੜ ਗਿਆ ਨੀਟੂ ਸ਼ਟਰਾਂ ਵਾਲਾ, ਜੇਬਾਂ ਬਚਾ ਕੇ। ਉਹ
ਭਾਜੀ ਆ ਜਾਓ ਯਾਰ, ਮੇਰੇ ਕੱਲੇ ਦੇ ਤਾਂ ਬਚਣਾ ਨਹੀਂ। ਫੜੋ ਮੇਰਾ ਵੀਰ, ਸਾਰੇ ਲੈ ਲਓ ਯਾਰ, ਉੱਧਰ ਤਾਂ ਪੀਸ ਬੁੱਧ ਫੜ।
ਪਹਿਲਵਾਨ ਜੀ ਕੀ ਦੇੜੀ ਜਾਂਦੇ ਆ?
ਗੋਪੀ ਕੋਈ ਨਹੀਂ ਦੇਖਣਾ ਨਹੀਂ ਤੂੰ।
ਹਾਂਜੀ
ਬਿਨਾਂ ਕਾਰਡ ਤੋਂ ਜ਼ਿਆਦਾ ਹੀ ਝੰਬੀ ਦਾ ਹੁੰਦਾ।
ਕਿੱਦਾਂ?
ਬਿਨਾਂ ਕਾਰਡ ਤੋਂ ਮੈਂ ਕਿਹਾ ਜ਼ਿਆਦਾ ਹੀ ਝੰਬੀ ਦਾ, ਜਗੇ ਹੀ ਨਾ ਤੂੰ।
ਤੈਨੂੰ ਕਿਹੜਾ ਕੋਈ ਪਛਾਣਦਾ?
ਆਹੋ,
ਹੋਰ ਤੂੰ ਤਾਂ ਉਹ- ਉਹ ਨਾਲਦਿਆਂ ਦੇ ਟੇਬਲ ਤੇ ਬਹਿ ਬਹਿ ਚੱਕ ਚੱਕ ਕੇ ਖਾ, ਇੱਥੇ ਕਿਹੜਾ ਪੁੱਛਣਾ। ਲਓ ਜੀ ਇੱਧਰ ਹੋ ਗਏ ਭਲਵਾਨ ਹੋਣੀ ਸ਼ੁਰੂ, ਝਾਫੇ ਪੈਣਗੇ ਇੱਥੇ ਕਿੰਨੇ ਕੁ ਚਿਰ ਤੱਕ ਭਾਜੀ?
ਪਤਾ ਨਹੀਂ ਹਜੇ ਤਾਂ ਉਹ ਤਰਜਾਂ ਜਿਹੀਆਂ ਕੱਢੀ ਜਾਂਦੇ, ਕੋਈ ਆਊਗਾ ਤਾਂ ਤਾਂਹੀਓ ਪਤਾ ਲੱਗੂਗਾ।
ਲਓ ਜੀ ਤੇ ਭਾਜੀ
ਮੈਂ ਕਿਹਾ ਰੇੜੀ 'ਚ ਗਾਂਹ ਨੂੰ ਲਿਆ, ਦੀਦਾ ਨਹੀਂ ਚੰਗੀ ਤਰ੍ਹਾਂ।
ਰੇੜੀ 'ਚ ਹੈ ਕੀ ਆ?
ਆਹੀ ਆਹੀ ਪਾ ਦੇ ਬਸ। ਭਲਵਾਨ ਆ ਤੂੰ ਖਾ ਲਾ, ਮੈਂ ਉਧਰੋਂ ਲੈ ਲੈਣਾ।
ਭਲਵਾਨ ਟੇਢੀ ਅੱਖ ਨਾਲ ਦੇਖਦਾ ਰੇੜੀ ਵੱਲ। ਲਓ ਜੀ ਵੈਜੀਟੇਰੀਅਨ ਵੀ ਦੇ ਦੇ ਯਾਰ, ਆ ਪਨੀਰ ਵੀ ਦੇ ਦੇ। ਬੁੱਧੂ ਆਵੇ ਕੁਛ ਹੈ?
ਆ ਗਈ ਮਸ਼ੀਨ।
ਮੱਛੀ ਮੀਟ ਤਾਂ ਖਾਣਾ ਹੀ ਨਹੀਂ ਆਪਾਂ।
ਹਾਂ ਆ ਬੁੱਧੂ ਦੀ ਗੱਲ ਪਤਾ ਭਾਜੀ ਤੁਹਾਨੂੰ? ਇਹਨੇ ਮੱਛੀ ਜ਼ਿਆਦਾ ਖਾ ਲਈ ਛੋਟੇ ਹੁੰਦੇ ਨੇ ਪਹਿਲਾਂ ਚ, ਇਹਦੇ ਕੰਨਾਂ ਚੋਂ ਖੂਨ, ਮੂੰਹ ਚੋਂ ਖੂਨ। ਨਹੀਂ ਸੱਚੀ ਉਹਨੂੰ ਪੁੱਛ ਲਓ, ਇਹਨੂੰ ਹਸਪੀਟਲ ਰਿਹਾ ਕਿੰਨੇ ਦਿਨ ਦਾਖਲ ਰਹੇ ਆ ਬਾਅਦ ਚ,
ਮੱਛੀ ਜ਼ਿਆਦਾ ਖਾ, ਗਰਮੀ ਪੈ।
ਉਹਦਾ ਹੀ ਅਸਰ ਆ।
ਅੱਜ ਵੀ ਹਿਸਾਬ ਨਾਲ ਖਾਈ, ਬਵਾਸੀਰ ਨਾ ਕਰਾ ਲੈ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।